ਆਈਂ ਰੋਣ ਲੱਗ ਜਾਂਦਾ ਇਹ।
ਕਾਫੀ ਗਰਮ ਪੀਣੇ ਵਾਲਾ ਬੇਸ਼ਰਮ
ਇੱਧਰ ਦੇਖੀ, ਦੇਖੋ। ਉਹ ਮੈਂ ਤਾਂ ਮਜ਼ਾਕ ਕਰਦੀ ਸੀ, ਵਲੌਗ ਬਣਾਉਣੀ vlog.
ਹੋ ਗਿਆ। ਮੈਂ ਪਰਿਵਾਰ ਦੇ।
Hello guys, welcome to my new vlog. ਤੇ I hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਚਲੋ ਸ਼ੁਰੂ ਕਰਦੇ ਹਾਂ ਅੱਜ ਦੇ ਵਲੌਗ ਨੂੰ। ਦਾਦੀ ਹੋਰਾਂ ਨੇ ਲਾਈ ਹੋਈ ਸੀਗੀ ਮਸ਼ੀਨ ਕੱਪੜੇ ਧੋਣ ਵਾਸਤੇ ਤੇ Abhi ਹੋਰੀ ਜਿਹੜੇ ਹੈਗੇ ਅੰਦਰ ਸ਼ਰਾਰਤ ਕਰੀ ਜਾਂਦੇ ਨੇ। ਖੜਕੇ ਦੀ ਆਵਾਜ਼, ਮੈਨੂੰ ਲੱਗਿਆ ਕਿ ਮਸ਼ੀਨ ਚੱਲ ਰਹੀ ਹੈ, ਪਰ ਨਹੀਂ, ਉਹ ਆਪਣੇ ਖਿਡੌਣਿਆਂ ਦਾ ਖੜਕਾ ਕਰ ਰਹੇ ਨੇ। ਦੇਖੋ ਗਾਇਸ, ਦੇਖੋ, ਮੈਨੂੰ ਤਾਂ ਲੱਗਿਆ ਜਿਹੜੀ ਠੰਡ ਹੈ ਨਾ ਉਹ ਚਲੀ ਗਈ ਹੈ, ਪਰ ਨਹੀਂ, ਹਲੇ ਉਹਦੇ ਹੈਗੇ ਹੈਗੇ ਲੱਛਣ। ਤੇ ਦੇਖੋ ਹਲੇ ਧੁੰਦ ਧੁੰਦ ਹੋਈ ਹੋਈ ਆ, ਬੱਦਲ ਹੋਈ, ਪੂਰੀ ਠੰਡ ਜੀ ਹੋਈ ਪਈ ਹੈ, ਹਵਾ ਚੱਲੀ ਜਾਂਦੀ ਹੈ, ਹਨਾ Sidhu? ਹਨਾ ਚੱਲੀ ਜਾਂਦੀ ਹੈ ਨਾ, ਧੁੰਦ ਹੋਈ ਪਈ ਆ। ਦੇਖੋ, ਤੁਸੀਂ ਕਹਿ ਰਹੇ ਹੋਵੋਗੇ ਕਿ ਅੱਜ ਲੌਰੀ ਇੱਥੇ ਖੜੀ ਹੈ ਤੇ ਦਾਦੂ ਗਏ ਨਹੀਂ। ਦਾਦੂ ਅੱਜ ਨਹੀਂ ਗਏ ਕਿਉਂਕਿ ਦਾਦੂ ਨੇ ਜਾਣਾ ਸੀ ਫਤਿਹਗੜ੍ਹ ਸਾਹਿਬ, ਤਾਂ ਉਹ ਸਵੇਰੇ ਚੱਲ ਗਏ ਸੀ ਜਦੋਂ ਮੈਂ ਸੁੱਤੀ ਹੋਈ ਸੀਗੀ।
Hello guys, welcome to radio blog. मैं हूँ Sidhu.
ਮੈਮ, ਆਹ ਦੇਖੋ, ਜਿਹੜਾ Ekam ਇਹਨੇ ਬਾਹਲੀ ਸ਼ਰਾਰਤ ਕਰਦਾ ਘਰੇ, ਸਾਡੀ ਜਮਾਂ ਗੱਲ ਨਹੀਂ ਸੁਣਦਾ।
ਨਹੀਂ, ਆਰਾਮ ਨਾਲ ਬੈਠਾ ਪੁੱਤ, ਉਹ ਹੱਥ ਨਹੀਂ ਲਾ ਰਿਹਾ।
ਆ ਨਾ ਤੁਸੀਂ ਇਹਨੂੰ ਕੱਲ੍ਹ ਨੂੰ ਰਾਮੂ ਭਈਆ ਦੇ ਕੋਲੇ ਨਾ ਚੂਹੇ ਦੇ ਕਮਰੇ 'ਚ ਬੰਦ ਕਰਵਾ ਦਿਓ, ਠੀਕ ਹੈ ਮੈਮ?
ਨਹੀਂ, ਉਹੀ ਬੈਠਾ ਰਹਿੰਦੇ ਟਿਕਿਆ।
ਤੇ ਆ ਕਾਮਨੀ ਮੈਮ Sidhu ਨੂੰ ਵੀ ਅਤੇ ਹੈ ਨਾ ਸੀਮਾ ਮੈਡਮ Abhi ਨੂੰ ਵੀ। ਆ ਦੇਖੋ ਕਿਵੇਂ ਲੁਕਦੀ ਹੈ।
ਨਹੀਂ ਆ ਹੁਣ।
ਚਾਚੀ ਨੇ ਬਣਾਤੀ ਸੀ Abhi ਹੋਰੇ ਵਾਸਤੇ ਮੈਗੀ ਕਿਉਂਕਿ ਉਹ ਮੰਗੀ ਆ ਰਹੇ ਸੀ। ਬੈਠਾ Sidhu ਖੇਡੀ ਜਾਂਦਾ ਹੈ। ਦੇਖੋ Abhi ਰੋਈ ਜਾਂਦੀ ਹੈ। ਕਿਉਂ ਰੋਈ ਜਾਂਦੀ ਹੈ ਬਈ? ਕੀ ਰੋਈ ਜਾਂਦੀ ਹੈ?
ਚੋਕਲੇਟ ਮੰਗਦੀ ਹੈ।
ਚਾਕਲੇਟ ਮੰਗਦੀ ਹੈ। ਹੋ
ਅਭੀ ਪਾਪਾ
ਚਲੋ ਕੋਈ ਨਹੀਂ, ਲੈ ਲਈ। ਉਹਦੇ ਮੰਮਾ ਨੇ ਤੇਰੇ ਵਾਸਤੇ ਮੈਗੀ ਬਣਾਈ ਹੈ।
ਗਿੱਲਾ ਪੁੱਤ, ਗਿੱਲਾ Sidhu, ਉਧਰ ਨਾ ਜਾ, ਗਿੱਲਾ ਹੈ। ਥੱਲੇ ਦੇਖ, ਗਿੱਲਾ ਪੁੱਤ।
ਦੇਖੋ ਚਾਚੀ ਦੀ ਨਵੀਂ ਅਲਮਾਰੀ, ਚਾਚੀ ਦੀ ਨਹੀਂ, Abhi ਹੋਰਿਆਂ ਦੀ। ਗਾਈਸ, Ekam Abhi ਹੋਰੇ ਤਾਂ ਸੌਣ ਦੀ ਤਿਆਰੀ 'ਚ। ਦੇਖੋ ਧੁੱਪੇ, ਧੁੱਪ ਵਧੀਆ ਨਿਕਲੀ ਹੋਈ ਹੈ ਅੱਜ। ਆ ਕੀ ਹੈ?
ਦਾਣਾ
ਕੀ ਇਹ?
ਤੇ
ਦਿਖਾਈ ਮੈਨੂੰ, ਦਿਖਾ ਦੇ।
ਵਾਲਾ
ਇਹ ਕੀ ਹੈ ਬਈ?
ਖਾਣਾ ਵਾਲਾ।
ਪਾਣ ਵਾਲਾ ਇਹ? ਅੱਛਾ, ਕਿਹਦੇ ਹੱਥ 'ਚ ਪਾਉਣ ਵਾਲਾ? ਤੇਰੇ?
ਨਹੀਂ, ਮੇਰੇ।
Abhi ਦਾ ਬ੍ਰੈਸਲੇਟ ਹੈ ਇਹ। Ekam ਚੱਕ ਲਿਆ। ਹੋ
ਮੈਂ ਨਹੀਂ ਦਿੱਤਾ।
ਉਹ ਇਹ ਤਾਂ ਖਰਾਬ ਹੋਇਆ ਵਾ। ਅੱਛਾ,
ਖਰਾਬ ਨਹੀਂ, ਸਹੀ ਹੈ।
ਇਹਨੇ ਕਰਤਾ ਹੋ, ਇਹ ਨਹੀਂ ਕੀਤਾ Ekam ਨੇ। ਤੇ ਗਾਇਜ਼, ਹੁਣ ਹੋ ਗਈ ਸੀਗੀ ਦੁਪਹਿਰ, ਤਾਂ ਸਾਰੇ ਸੌਣ ਦੀ ਤਿਆਰੀ 'ਚ। ਦੇਖੋ ਪਿੱਛੇ ਦਾਦੀ, ਬਾਹਰ ਚਾਚੀ ਹੋਰੇ ਪਏ ਨੇ, ਮੰਮਾ ਹੋਰੇ ਅੰਦਰ ਪਏ ਨੇ। ਮੈਂ ਤਾਂ ਸੌਂਦੀ ਨਹੀਂ ਹੈਗੀ ਤੇ ਮੈਂ ਹੁਣ ਕਰੂੰਗੀ ਆਪਣਾ ਕੰਮ। ਸਾਡੇ ਮੈਮ ਨੇ ਨਾ ਸਾਨੂੰ ਦਿੱਤਾ ਸੀਗਾ ਮੈਪ ਭਰਨ ਵਾਸਤੇ, ਤਾਂ ਮੈਂ ਹੁਣ ਉਹ ਭਰੂੰਗੀ। ਹੁਣ ਹੋ ਗਈ ਹੈ ਸ਼ਾਮ ਤੇ ਮੰਮਾ ਬਣਾ ਰਹੇ ਨੇਗੇ ਚਾय।
ਚਾय, ਗੁੜ ਵਾਲੀ ਚਾय।
ਗੁੜ ਵਾਲੀ ਚਾय।
ਗੁੜ ਵਾਲੀ।
ਉਹ ਤੇਰੀ ਮਾਰੀ ਸੀ ਭਾਂਡਿਆਂ 'ਚ ਹੀ ਮਾਰੀ।
ਗਾਇਜ਼, ਮੈਂ ਮੰਮਾ ਤੋਂ ਸਿਰ ਬਹਾ ਲਿਆ ਕਿਉਂਕਿ ਮੇਰੇ ਜਿਹੜੇ ਹੈਗੇ ਬਾਲ ਲੜੀ ਜਾਂਦੇ ਸੀ। ਮੈਂ ਸੋਚਿਆ ਚਲੋ ਬਹਾ ਹੀ ਲੈਣੀ ਆ, ਤਾਂ ਮੈਂ ਬਹਾ ਲਿਆ। ਹੋ ਦੇਖੋ ਆ ਕੀ ਕਰਤਾ Sidhu ਨੇ। ਮੈਂ ਹਲੇ ਤੁਹਾਡੇ ਨਾਲ ਗੱਲ ਹੀ ਕਰ ਰਹੀ ਸੀ, ਇੰਨੇ 'ਚ ਹੀ ਇਹਨੇ ਕਾਰਾ ਕਰਤਾ। ਇੰਨੇ ਸ਼ਰਾਰਤੀ ਨੇ। ਟੁੱਟ ਗਿਆ? ਅੱਛਾ, ਨਹੀਂ ਨਹੀਂ, ਆ ਹੀ ਮੁੜ ਗਿਆ। ਤੈਨੂੰ ਕਿਹਨੇ ਕਿਹਾ Sidhu ਪੰਗੇ ਲੈਣ ਨੂੰ?
ਦੀਦੀ, ਮੈਂ ਤੁਹਾਨੂੰ ਕਰੇ ਕਰ ਰਹੀ।
ਦੀਦੀ ਮੇਰੇ ਨਾਲ ਕਰਵਾ ਹੁਣ, ਇਹਨੂੰ ਖੜਾ ਕਰਵਾ। ਕਿੱਧਰੋਂ ਚੱਕਾਂ? ਹੋ ਗਿਆ। ਪੰਗੇ ਹੀ ਇੰਨੇ ਲੈਂਦੇ ਨੇ, ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਹੈਗਾ ਕੁਛ।
ਗਾਇਸ, ਅਸੀਂ ਚੌਲ ਖਾ ਰਹੇ ਹਾਂ।
ਗਾਇਸ, ਹੁਣ ਹੋ ਗਿਆ ਡਿਨਰ ਦਾ ਟਾਈਮ। ਮੰਮਾ ਬਣਾ ਰਹੇ ਨੇ ਸਾਡੇ ਵਾਸਤੇ ਰੋਟੀ। ਤੇ ਆ ਫੇਰ ਕੱਲ ਵਾਂਗੂ ਸ਼ਰਾਰਤਾਂ ਕਰਦੇ ਹੋਏ। ਓਏ, ਆਰਾਮ ਨਾਲ ਬੈਠੇ, ਅੱਜ ਕੀ ਹੋ ਗਿਆ ਤੁਹਾਨੂੰ?
ਸੋ ਭਾਗਾ ਚੋਰ ਨਿਕਲ ਕੇ ਭਾਗਾ।
ਕੁੱਟਿਆ ਨਾ ਅੱਜ ਮੈਂ? ਕਿੰਨੀ ਕੁ? ਆ ਦੇਖੋ, ਇਹਨਾਂ ਦੇ ਕੰਨ ਲਾਲ ਹੋਏ ਹੋਏ। ਇੱਧਰ ਦਿਖਾਈ। Abhi ਦੀ ਬੋਦੀ। ਇਹ ਤਾਂ ਇਹਨੂੰ ਮਾੜਾ ਜਿਹਾ ਫੜ ਹੀ ਲਓ, ਇਹ ਉਹਦੀ ਭੱਜ ਜਾਂਦਾ। ਜੇ ਮੈਂ ਇਹਨੂੰ ਐਂ ਫੜ ਲੂੰਗੀ ਨਾ, ਦੇਖਿਓ ਹੁਣ ਮੈਂ ਤੁਹਾਨੂੰ ਕਰਕੇ ਦਿਖਾਉਣੀ ਆ। ਕਰੇਗਾ ਸ਼ਰਾਰਤ? ਕਰੇਗਾ? ਮਾਰਦਾ। ਖੜ ਜਾ, ਖੜ ਜਾ। ਮੈਡਮ ਨੂੰ ਭੇਜਿਆ ਫੋਨ ਆ? ਮੈਡਮ ਨੂੰ ਜਾਊਗੀ ਤੇਰੀ ਵੀਡੀਓ, ਮੈਮ ਨੂੰ ਜਾਊਗੀ ਇਹ ਵੀਡੀਓ। ਕਰੇਗਾ ਹੁਣ ਅੱਗੇ ਤੋਂ ਸ਼ਰਾਰਤ ਹੈ? ਕਰੇਗਾ?
ਬੱਕੜ ਬੱਕੜ ਬੰਬੇ ਬਹੁਤ ਸਾਹਮਣੇ ਨਿਕਲਾ ਧਾਗਾ, ਚੋਰ ਨਿਕਲ ਕੇ ਭਾਗਾ, ਚੋਰ ਕੀ ਬੀਬੀ ਬੈਠੀ ਥੀ, ਜੂਰਾ ਕਰਕੇ ਬੈਠੀ ਥੀ, ਚਾय गरम कॉफी गरम पीने वाला बेशरम
ਆ ਦੇਖੋ ਮੈਮ, ਇਹ Ekam ਹੈਗਾ, ਦੇਖੋ। ਆ ਮੈਡਮ ਨੂੰ ਜਾਊਗੀ ਇਹ ਤੇਰੀ ਵੀਡੀਓ ਹੁਣ। ਆ ਦੇਖੋ, ਐਂ ਕਰਨ ਤੇ ਇਹ ਰੋਣ ਲੱਗ ਜਾਂਦਾ, ਫਿਰ ਇਹ ਐਂ ਰੋਣ ਲੱਗ ਜਾਂਦਾ ਇਹ। ਇੱਧਰ ਦੇਖੀ, ਦੇਖੋ। ਉਹ ਮੈਂ ਤਾਂ ਮਜ਼ਾਕ ਕਰਦੀ ਸੀ, ਵਲੌਗ ਬਣਾਉਣੀ ਵਲੌਗ।
हो गया। मैं परिवार भागा, चोर के निकल के भागा, चोर की बीबी बैठी थी, पूरा करके बैठी थी, चाय गरम गरम पीने वाला बेशरम।
ਗਾਇਸ, ਅੱਜ ਦਾ ਵਲੌਗ ਮੈਂ ਇੱਥੇ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ take care and bye bye. ਤੇ ਦਾਦੀ ਕ੍ਰਿਸ਼ਨਾ ਆਂਟੀ ਨਾਲ ਗੱਲ ਕਰਦੇ ਹੋਏ ਦਾਦੀ ਨੂੰ ਫੋਨ ਚਲਾਉਣਾ ਆਉਂਦਾ, ਦੇਖ।